Ludhiana pride welfare foundation ਦੇ ਵੱਲੋਂ ਸਰਕਟ ਹਾਊਸ ਵਿੱਚ ਵਿਸ਼ਾਲ ਮੀਟਿੰਗ ਕੀਤੀ ਗਈ, ਜਿਸ ਵਿੱਚ ਫਾਊਂਡੇਸ਼ਨ 'ਚ ਨਵੀਆਂ ਜਿਹੜੀਆਂ ਜੁਆਇਨਿੰਗਸ ਕਰਵਾਈਆਂ ਗਈਆਂ। ਇਸ ਮੌਕੇ ਕਈ ਨਾਮੀ ਪਤਵੰਤੇ ਵੀ ਮੌਜੂਦ ਸਨ, ਜਿਨ੍ਹਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਫਾਊਂਡੇਸ਼ਨ ਵੱਲੋਂ Ludhiana ਦੇ ਵੱਖ-ਵੱਖ ਥਾਵਾਂ ਤੇ ਗ੍ਰੀਨ ਡਰਾਈਵ ਅਤੇ ਪਲਾਂਟੇਸ਼ਨ ਡਰਾਈਵ ਵੀ ਚਲਾਈ ਜਾਵੇਗੀ, ਇਸ ਦਾ ਐਲਾਨ ਕੀਤਾ ਗਿਆ ਹੈ।
Ludhiana ਪ੍ਰਾਈਡ ਵੈਲਫੇਅਰ ਫਾਊਂਡੇਸ਼ਨ ਦੀ ਤਰਫ ਤੋਂ ਅੱਜ Ludhiana Circuit House ਦੇ ਵਿੱਚ ਵਿਸ਼ਾਲ ਇਕੱਠ ਦੇ ਨਾਲ ਮੀਟਿੰਗ ਕੀਤੀ ਗਈ ਹੈ, ਜਿਹਦੇ 'ਚ ਵੱਡੀ ਗਿਣਤੀ ਦੇ ਵਿੱਚ ਨਵੇਂ ਸਾਥੀ ਵੀ ਸ਼ਾਮਿਲ ਹੋਏ ਹੈ। ਔਰ ਅਸੀਂ ਆਪਣੀ ਫਾਊਂਡੇਸ਼ਨ ਦੀ ਤਰਫ ਤੋਂ ਜਿਹੜੇ ਉਪਰਾਲੇ ਜ਼ਰੂਰਤਮੰਦਾਂ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਦੇ ਨਾਲ ਨਾਲ ਇੱਕ ਗ੍ਰੀਨ ਡਰਾਈਵ ਦਾ ਵੱਡੇ ਪੱਧਰ ਤੇ ਆਰਗੇਨਾਈਜ਼ ਕਰਨ ਜਾ ਰਹੇ ਹਾਂ, ਜਿਹਦੇ 'ਚ ਆਪਾਂ ਹਰ ਏਰੀਏ ਦੇ ਵਿੱਚ ਜਾ ਕੇ ਬੂਟੇ ਲਗਾਵਾਂਗੇ, ਪਲਾਂਟਸ ਲਗਾਵਾਂਗੇ ਔਰ ਉਹਨਾਂ ਦੇ ਪਾਲਣ ਦੀ ਵੀ ਕੋਸ਼ਿਸ਼ ਕਰਾਂਗੇ। ਔਰ Ludhiana ਨਿਵਾਸੀਆਂ ਨੂੰ ਵੀ ਨਿਵੇਦਨ ਹੈ, ਅੱਜ ਦੇ ਸਮੇਂ ਦੇ ਵਿੱਚ ਪਲਾਂਟਸ ਦੀ ਬਹੁਤ ਜ਼ਰੂਰਤ ਹੈ ਔਰ ਜ਼ਰੂਰਤਮੰਦਾਂ ਨੂੰ ਵੀ ਤੁਹਾਡੇ ਸਾਥ ਦੀ ਜ਼ਰੂਰਤ ਹੈ। ਆਪਾਂ ਹਰ ਤਰ੍ਹਾਂ ਦੀ ਹੈਲਪ ਜ਼ਰੂਰਤਮੰਦਾਂ ਨੂੰ ਪ੍ਰੋਵਾਈਡ ਕਰਵਾਈਏ। ਜੈ ਸ਼੍ਰੀ ਰਾਮ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਅਮਿਤ ਅਰੋੜਾ ਜੀ, ਜੋ ਕਿ ਚੇਅਰਮੈਨ ਨੇ Ludhiana ਪ੍ਰਾਈਡ ਵੈਲਫੇਅਰ ਫਾਊਂਡੇਸ਼ਨ ਦੇ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ, ਕਿਉਂਕਿ ਜੋ ਉਹਨਾਂ ਨੇ ਅੱਜ ਨਵੀਂ ਟੀਮ ਦਾ ਸੰਗਠਨ ਕੀਤਾ ਹੈ ਔਰ ਉਹਦੇ ਵਿੱਚ ਸਾਡੇ ਸਾਰੇ ਸਾਥੀ ਜਿਹੜੇ ਨੇ ਉਹ ਵੱਧ ਚੜ੍ਹ ਕੇ ਇੱਥੇ ਪਹੁੰਚੇ ਨੇ। ਕਹਿੰਦੇ ਨੇ ਕਿ ਜੋ ਅੱਜ ਦੀ ਨੌਜਵਾਨੀ ਨਸ਼ਿਆਂ ਵਾਲੇ ਪਾਸੇ ਜਾ ਰਹੀ ਹੈ, ਉੱਥੇ ਹੀ ਅਮਿਤ ਅਰੋੜਾ ਜੀ ਔਰ ਉਹਨਾਂ ਦੀ ਸਾਰੇ ਜਿਹੜੇ ਨੌਜਵਾਨ ਸਾਥੀ ਉਹਨਾਂ ਨਾਲ ਜੁੜੇ ਨੇ, ਉਹ ਇਹੋ ਜਿਹੇ ਚੰਗੇ ਕੰਮ ਕਰ ਰਹੇ ਨੇ ਜਿਹਦੇ ਵਿੱਚ ਕਿ ਉਹ ਸਮਾਜ ਦੀ ਭਲਾਈ, ਬੱਚਿਆਂ ਨੂੰ ਐਜੂਕੇਸ਼ਨ ਦੇਣਾ, ਬੱਚਿਆਂ ਨੂੰ ਫ੍ਰੀ ਕਿਤਾਬਾਂ ਵੰਡਣੀਆਂ, ਉਹਨਾਂ ਦੀ ਹਰ ਲੋੜੀਂਦੀ ਜਿਹੜੀ ਜ਼ਰੂਰਤ ਹੈ ਉਹਨੂੰ ਪੂਰਾ ਕਰਨਾ, ਰਾਸ਼ਨ ਵਿਤਰਨ ਕਰਨਾ ਔਰ ਪਤਾ ਨਹੀਂ ਹੋਰ ਵੀ ਕਿੰਨੇ ਸਮਾਜਿਕ ਕੰਮਾਂ ਦੇ ਵਿੱਚ ਇਹ ਜਿਹੜੀ ਸੰਸਥਾ ਹੈ ਜੁੜੀ ਹੋਈ ਹੈ। ਔਰ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੀ ਅਮਿਤ ਅਰੋੜਾ ਜੀ ਦਾ ਕਿ ਜਿਨ੍ਹਾਂ ਨੇ ਅੱਜ ਮੈਨੂੰ ਚੇਅਰਮੈਨ ਲੇਡੀਜ਼ ਵਿੰਗ ਦਾ ਨਿਯੁਕਤ ਕੀਤਾ ਹੈ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਅੱਜ Ludhiana ਪ੍ਰਾਈਡ ਵੈਲਫੇਅਰ ਕੌਂਸਲ ਵੱਲੋਂ ਅਮਿਤ ਅਰੋੜਾ ਜੀ, ਜੋ ਚੇਅਰਮੈਨ ਨੇ ਇਸ ਸੰਸਥਾ ਦੇ, ਕਾਫੀ ਵੱਡੀ ਅੱਜ ਸਰਕਟ ਹਾਊਸ Ludhiana ਵਿਖੇ ਮੀਟਿੰਗ ਕੀਤੀ ਗਈ ਹੈ, ਜਿਸ ਵਿੱਚ ਇਹਨਾਂ ਨੇ ਲੇਡੀਜ਼ ਵਿੰਗ ਦੀ ਨਿਯੁਕਤੀ ਕੀਤੀ ਹੈ ਤੇ ਮੈਡਮ ਨੂੰ ਚੇਅਰਮੈਨ ਬਣਾਇਆ ਹੈ ਇਸ ਸੰਸਥਾ ਦਾ। ਅਤੇ ਇਹਨਾਂ ਦਾ ਜੋ ਇਹ ਸੰਸਥਾ ਹੈ, ਹਰ ਮਹੀਨੇ ਗਰੀਬਾਂ ਨੂੰ ਰਾਸ਼ਨ ਵੰਡਿਆ ਜਾਂਦਾ ਹੈ ਅਤੇ ਜਿਹੜੇ ਲੋੜਵੰਦ ਬੱਚੇ ਨੇ ਉਹਨਾਂ ਨੂੰ ਸਕੂਲ ਦੀਆਂ ਫੀਸਾਂ ਵੀ ਪ੍ਰੋਵਾਈਡ ਕੀਤੀਆਂ ਜਾਂਦੀਆਂ। ਈਵਨ ਕਿ ਕੋਈ ਗਰੀਬ ਮਰੀਜ਼ ਹੈ, ਕੋਈ ਇਹਨਾਂ ਤੱਕ ਕੰਟੈਕਟ ਕਰ ਲਵੇ, ਉਹ ਵੀ ਇਹ ਸੰਸਥਾ ਉਹਦਾ ਇਲਾਜ ਵੀ ਫ੍ਰੀ ਕਰਾਉਂਦੀ ਹੈ। ਅਤੇ ਸਾਰੇ ਜਿਹੜੇ ਮੈਂਬਰ ਨੇ ਬਹੁਤ ਹੀ ਇੱਥੇ ਵਧੀਆ ਹਾਈ-ਫਾਈ ਸਾਰੇ ਜੁੜੇ ਨੇ ਅਤੇ ਉਹ ਸੇਵਾ ਕਰਦੇ ਨੇ। ਇੱਥੇ ਕਿਸੇ ਨੂੰ ਕੋਈ ਰਾਜਨੀਤੀ ਦਾ ਮਤਲਬ ਮਸਲਾ ਨਹੀਂ, ਕੋਈ ਫੋਟੋ ਖਿਚਾਉਣ ਦਾ ਮਤਲਬ ਨਹੀਂ, ਇੱਥੇ ਸਾਰੇ ਸੇਵਾ ਕਰਨ ਕਰਕੇ ਇੱਥੇ ਜੁੜਦੇ ਨੇ, ਦਿਲੋਂ ਜੁੜੇ ਨੇ, ਸਾਰੇ ਦਿਲੋਂ ਸੇਵਾ ਕਰਦੇ ਨੇ। ਅਸੀਂ ਤਨ ਮਨ ਧਨ ਨਾਲ ਅਮਿਤ ਅਰੋੜਾ ਜੀ ਨਾਲ, ਅਸੀਂ ਉਹਨਾਂ ਦੀ ਟੀਮ ਨਾਲ ਖੜੇ ਹਾਂ।
जी, राम राम सभी को। आज Ludhiana pride welfare association की कोर कमेटी की मीटिंग रखी गई है। Ludhiana pride welfare association पिछले काफ़ी लंबे समय से, काफ़ी सालों से सामाजिक कार्य जो है वो कर रही हैं। इसमें हम 31 जो महिलाएं हैं उनको राशन वितरण देते हैं, बच्चों की फीसेस, बच्चों की किताबें ये प्रोवाइड करवाते हैं। और आज की जो मीटिंग है उसमें हमने जो पुराने हमारे जो साथी थे उन साथियों की पदोन्नति के लिए आज हमने ये उपराला रखा है। और इसके साथ साथ हमने वुमेन विंग जो है उसमें हमने नए साथी जो हैं आज हमने उनको उनके लिए जो नए पद दिए गए हैं। और मैं बड़ा हृदय की गहराइयों से धन्यवाद करना चाहती हूँ अमित अरोड़ा जी और हमारी समूची Ludhiana pride welfare association की टीम का, जिन्होंने मुझे Ludhiana pride welfare association women wing की प्रधान बनाया है। और मैं इसके लिए मैं जितना भी हो सके मैं पूर्ण रूप से इस सेवा में समर्पित रहूँगी और मैं हमेशा ही जब तक मैं इस पद पर निर्वाचित रहूँगी मैं महिलाओं के लिए जितना भी हो सके मैं उन्नति का काम करूँगी। महिलाओं के लिए, वुमेन एम्पावरमेंट के लिए हम जितना कोशिश कर सके वे करेंगे। पहले ऑलरेडी हम लोग जो है विडो वीमेंस को हम लोग राशन प्रोवाइड कर रहे हैं, किंतु आगे मैं ये देखना चाहूँगी कि जब तक मैं इस पद पर रहती हूँ हमारे साथ जो महिलाएं जुड़ती हैं, जो नई महिलाएं जो हमारे साथ जुड़ेंगी, उनका मैं ये देखूँगी कि कुछ महिलाएं जो कि समाज में बहुत अच्छा काम कर रही हैं बट वो सोशल नेटवर्क पर नहीं है। बहुत से लोग ऐसे हैं जो बहुत ही अच्छे कार्यों में रुझी हुई हैं, तो उन महिलाओं को भी हम अपने साथ जोड़ने का काम करेंगे। धन्यवाद।
ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ। ਅੱਜ ਸਾਨੂੰ ਇੱਥੇ ਅਮਿਤ ਅਰੋੜਾ ਜੀ ਨੇ ਇਨਵਾਈਟ ਕੀਤਾ ਹੈ ਔਰ Ludhiana pride welfare association Amit Arora ji ਕਾਫੀ ਸਾਲਾਂ ਤੋਂ ਇਹ ਚਲਾ ਰਹੇ ਹੈ ਔਰ ਮਾਤਾ ਰਾਣੀ ਇਹਨਾਂ ਨੂੰ ਬਹੁਤ ਹੀ ਸ਼ਕਤੀ ਦੇਵੇ ਕਿ ਜਿਸ ਤਰ੍ਹਾਂ ਇਹ ਹਰ ਮਹੀਨੇ ਫ੍ਰੀ ਰਾਸ਼ਨ, ਬੱਚਿਆਂ ਨੂੰ ਕਿਤਾਬਾਂ ਔਰ ਜੋ ਵੀ ਲੋੜਵੰਦ ਬੱਚੇ ਹੈ, ਔਰਤਾਂ ਹੈ ਜੋ ਕਿ ਵਿਡੋ ਹੈ, ਉਹਨਾਂ ਦੀ ਹੈਲਪ ਕਰ ਰਹੇ ਹੈ, ਤਾਂ ਇਸੇ ਤਰ੍ਹਾਂ ਇਹ ਆਪਣਾ NGO ਚੜ੍ਹਦੀ ਕਲਾਵਾਂ 'ਚ ਰੱਖਣ। ਔਰ ਅੱਜ ਇੱਥੇ ਆਏ ਹੋਏ ਸਾਰੇ ਜੋ ਇਹਨਾਂ ਦੀ ਟੀਮ ਹੈ, ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਇਸ ਤਰ੍ਹਾਂ ਹੀ ਆਪਾਂ ਮਿਲ ਜੁਲ ਕੇ ਅੱਗੇ ਵਧੀਏ ਔਰ ਇਹ ਉਪਰਾਲਾ ਕਰਦੇ ਰਹੀਏ ਔਰ ਇਸ ਟੀਮ ਨੂੰ ਹੋਰ ਬੜਾ ਕਰਨ ਦੀ ਕੋਸ਼ਿਸ਼ ਕਰਾਂਗੇ।
ਬੜੇ ਹੀ ਮਤਲਬ ਸਾਡੇ ਕਿ ਅੱਜ ਸਾਡੀ ਜਿਹੜੀ ਕਿ ਮੀਟਿੰਗ Ludhiana ਪ੍ਰਾਈਡ ਵੱਲੋਂ ਸਰਕਟ ਹਾਊਸ ਦੇ ਵਿੱਚ ਕੀਤੀ ਗਈ ਆ ਔਰ ਇੱਥੇ ਬਹੁਤ ਹੀ ਵੱਡੀ ਸੰਖਿਆ ਦੇ ਵਿੱਚ ਸਾਰੇ ਹੀ ਭਰਾ ਦੇਖਣ ਨੂੰ ਮਿਲੇ ਆ ਤੇ ਸਾਰਿਆਂ ਦੇ ਜੀ ਆਇਆਂ ਨੂੰ ਮੇਰੇ ਵੱਲੋਂ ਔਰ ਸਾਡੇ ਬੜੇ ਹੀ ਸਤਿਕਾਰਯੋਗ ਅਮਿਤ ਅਰੋੜਾ ਜੀ ਵੱਲੋਂ। ਅੱਜ ਜਿਹੜੀ ਕਿ ਮੀਟਿੰਗ ਕੀਤੀ ਗਈ ਹੈ, ਜਿੰਨੇ ਵੀ ਸਾਡੇ ਨਵੇਂ ਪੁਰਾਣੇ ਸਾਥੀ ਨੇ ਉਹ ਸਾਰੇ ਹੀ ਅੱਜ ਪਹੁੰਚੇ ਨੇ ਤੇ ਜਿਨ੍ਹਾਂ ਨੇ ਬਹੁਤ ਵਧੀਆ ਸੰਸਥਾ ਲਈ ਕੰਮ ਤਾਂ ਸਾਰਿਆਂ ਨੂੰ ਹੀ ਮਾਨ ਸਨਮਾਨ ਦੇਣ ਲਈ ਅੱਜ ਇੱਥੇ ਬੁਲਾਇਆ ਗਿਆ ਵਾ, ਕਿਉਂਕਿ ਇਹ ਸੰਸਥਾ ਹਮੇਸ਼ਾ ਹੀ ਅਲੱਗ-ਅਲੱਗ ਉਪਰਾਲੇ ਕਰਦੀ ਹੈ, ਚਾਹੇ ਬੱਚਿਆਂ ਦੀ ਫੀਸਾਂ, ਚਾਹੇ ਰਾਸ਼ਨ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਮਦਦ ਅਗਰ ਸਾਡੇ ਕੋਲ ਇਸ ਸੰਸਥਾ ਦੇ ਲਈ ਕੋਈ ਲੈਣ ਲਈ ਆਂਦਾ ਤੇ ਹਮੇਸ਼ਾ ਇਹ ਸੰਸਥਾ ਉਹਨਾਂ ਲਈ ਖੜੀ ਹੁੰਦੀ ਹੈ। ਤੇ ਮੇਰੇ ਵੱਲੋਂ ਔਰ ਸਾਡੀ ਜੈ ਮਾਂ ਚਿੰਤਪੁਰਨੀ ਟਰਸਟ ਵੱਲੋਂ ਇੱਥੇ ਜਿੰਨੇ ਵੀ ਭਰਾ ਪਹੁੰਚੇ ਨੇ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਕਰਦਾ। ਤੇ ਸਾਰੇ ਪੰਜਾਬ ਨੂੰ ਇੱਕ ਮੈਸੇਜ ਜ਼ਰੂਰ ਦੇਣਾ ਚਾਹੁੰਦਾ, ਜਿੱਦਾਂ Ludhiana ਪ੍ਰਾਈਡ ਅਲੱਗ-ਅਲੱਗ ਉਪਰਾਲੇ ਕਰਦੀ ਹੈ, ਚਾਹੇ ਕਿਸੇ ਤਰ੍ਹਾਂ ਦੀ ਵੀ ਹੈ, ਤੇ ਮੈਂ ਸਾਰਿਆਂ ਨੂੰ ਇੱਕੋ ਹੀ ਬੇਨਤੀ ਕਰਦਾ ਵੀ ਇਸ ਸੰਸਥਾ ਨਾਲ ਜੁੜੋ, ਕਿਉਂਕਿ ਇਹ ਸੰਸਥਾ ਇੱਦਾਂ ਦੀ ਹੈ, ਕਿਸੇ ਟਾਈਮ ਵੀ ਕਿਸੇ ਬੰਦੇ ਦੇ, ਕਿਸੇ ਬੱਚੇ ਦੇ, ਕਿਸੇ ਮਾਂ ਦੇ ਅਸੀਂ ਕੰਮ ਆ ਸਕਦੇ ਹਾਂ। ਕੰਮ ਤਾਂ ਆ ਸਕਦੇ ਜਦੋਂ ਸਾਡੀ ਬਾਹਾਂ ਮਜ਼ਬੂਤ ਹੋਣਗੀਆਂ, ਸਾਡੇ ਨਾਲ ਭਰਾ ਸਾਡੇ ਖੜੇ ਹੋਣਗੇ। ਤੇ ਬਹੁਤ ਬਹੁਤ ਸ਼ੁਕਰੀਆ ਮੇਰੇ ਅਮਿਤ ਅਰੋੜਾ ਭਰਾ ਦਾ, ਜਿਹੜਾ ਕਿ ਹਮੇਸ਼ਾ ਹੀ ਗਰੀਬਾਂ ਦੇ ਨਾਲ ਖੜੇ ਹੁੰਦੇ ਨੇ, ਅਲੱਗ-ਅਲੱਗ ਸੰਸਥਾਵਾਂ ਨੂੰ ਨਾਲ ਲੈ ਕੇ ਚੱਲਦੇ ਨੇ। ਇਸ ਸੰਸਥਾ ਦੇ ਜਿਹੜੇ ਉਪਰਾਲੇ ਨੇ, ਅਗਰ ਮੈਂ ਗਿਣਾਉਣ ਤੇ ਆ ਜਾਵਾਂ ਤਾਂ ਮੇਰੇ ਹਿਸਾਬ ਨਾਲ 2 ਘੰਟੇ ਲੱਗ ਜਾਣਗੇ, ਪਰ ਉਪਰਾਲੇ ਬਹੁਤ ਦੇਖਣ ਯੋਗ ਨੇ। ਔਰ ਜਿੰਨੀ ਮੇਰੀ ਭੈਣਾਂ ਇੱਥੇ ਪਹੁੰਚੀਆਂ ਨੇ, ਸਪੈਸ਼ਲ ਤੌਰ ਤੇ ਸਾਡੇ ਰਿਪੂ ਗਿੱਲ ਜੀ ਔਰ ਸਾਡੇ ਜਿੰਨੇ ਸਾਥੀ ਨੇ, ਭਰਾ ਨੇ, ਸੋਨੀਆ ਧਮਨ ਜੀ, ਜਿੰਨੇ ਵੀ ਇੱਥੇ ਪਹੁੰਚੇ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਬਹੁਤ ਬਹੁਤ ਸ਼ੁਕਰੀਆ। ਜੈ ਮਾਤਾ।
Ludhiana Live ਲਈ ਸੰਜੇ ਸੇਤੀਆ ਦੀ ਰਿਪੋਰਟ।